ਮੁੱਲ ਪਚਾਸੀ ਹਜ਼ਾਰ ਰੁਪਏ ਜੀ, ਹਾਂ ਨਾ ਪਚੱਤਰ ਹਜ਼ਾਰ।
ਕਿੰਨਾ ਦੁੱਧ?
ਉਹਦੇ ਹਲੇ ਬਾਰਾਂ ਕਿਲੋ ਹੋਈ ਇਸ ਟਾਈਮ।
ਇਹਦੀ ਥੱਲੇ।
ਨਾਨੀ ਥੱਲੇ।
ਹਾਂ, ਤੇਈ ਕਿਲੋ ਸੱਤ ਸੌ ਗ੍ਰਾਮ।
ਠੀਕ ਹੈ ਜੀ, ਮੰਨ ਲਓ ਘਰ ਦੀ ਰੱਖੀ ਹੋਈ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਲਈ ਡੱਬਵਾਲੀ ਮੰਡੀ ਪੁੱਜੇ ਹਾਂ, ਜਿੱਥੇ ਕਿ ਤੁਹਾਨੂੰ ਬਾਈ ਜੀ ਚੰਗੇ ਮੱਝਾਂ ਦੇ ਡਿਟੇਲ ਆ, ਕਿੰਨਾ ਦੁੱਧ ਆ, ਤੇ ਬਣੇ ਰਹੋ ਲਾਸਟ ਤੱਕ ਦੇਖਿਓ। ਜਿਵੇਂ ਤੁਸੀਂ ਚੱਲਦੀ ਮੱਝ ਦੇਖੀ ਜਾਂਦੇ ਹੋ, ਦਿੰਦੇ ਆ ਡਿਟੇਲ ਇਸ ਬਾਰੇ, ਮਾਲਕ ਨਾਲ ਹੈ। ਆਪਣਾ ਹੀ ਨਾਮ, ਪਿੰਡ ਦਾ ਨਾਮ?
ਮੇਰਾ ਨਾਮ ਜੀ ਮੱਘਰ ਸਿੰਘ।
ਪਿੰਡ ਜੀ?
ਅੱਠ ਬੇਨ ਰੋਡ, ਧਰਮ ਸਿੰਘ ਵਾਲਾ, ਸ਼ਹਿਰ ਸ਼੍ਰੀ ਗੰਗਾਨਗਰ।
ਡਿਟੇਲ, ਕਿੰਨਵੇਂ ਸੂਏ ਮੱਝ ਹੈ ਇਹ?
ਤੀਜੇ ਸੂਏ ਹੈ ਜੀ।
ਦਿਨ ਹੋ ਗਏ ਸੂਏ ਨੂੰ?
ਸਤਾਈ ਤਰੀਕ ਦੀ ਸੂਈ ਹੈ।
ਸਤਾਈ ਤਰੀਕ ਦੀ ਸੂਈ ਹੈ, ਮੰਨ ਲਓ ਤਕਰੀਬਨ ਦਸ ਬਾਰਾਂ ਦਿਨ।
ਗਿਆਰਾਂ ਦਿਨ ਹੋ ਗਏ।
ਬਾਰਾਂ ਦਿਨ ਹੋਏ ਆ। ਤਾਂ ਪਿੱਛੇ ਕੀ ਹੈ ਜੀ ਬੱਚਾ?
ਕੱਟਾ ਹੈ ਜੀ।
ਕੱਟਾ ਹੈ?
ਪਾਡਾ।
ਪਾਡਾ, ਠੀਕ ਹੈ ਜੀ। ਉਹਦੀ
ਦੁੱਧ ਬਾਈ ਤੇਈ ਕਿਲੋ ਕੱਢ ਦੇ ਦੋਵਾਂ ਟਾਈਮਾਂ।
ਕਿਸਾਨ ਭਰਾ ਜੇ ਆਕਰ ਘਰੇ ਆ ਕੇ ਚੋ ਜੇ?
ਨਾ ਜੀ, ਭਾਵੇਂ ਦਸ ਦਿਨ ਚੋਲੋ।
ਡੱਬੇ ਮਾਰ ਕੇ ਲੈ ਜੇ।
ਹਾਂਜੀ, ਨਾਪ ਕੇ ਹਾਂਜੀ।
ਤਸੱਲੀ ਹੈ ਤੁਹਾਡੀ? ਤਸੱਲੀ ਹੈ ਤੁਹਾਡੀ?
ਹਾਂਜੀ, ਤਸੱਲੀ, ਗਰੰਟੀ ਹੋਊਗੀ।
ਗਰੰਟੀ ਆ।
ਹਾਂਜੀ।
ਹਾਂਜੀ।
ਇਹ ਨਾਨੀ ਥੱਲੇ ਦੋ ਸੀ ਤੇਈ ਕਿਲੋ ਸੱਤ ਸੌ ਗ੍ਰਾਮ।
ਪਿਛਲੇ ਸੂਏ?
ਨਾਨੀ ਥੱਲੇ, ਇਹਦੀ ਥੱਲੇ।
ਨਾਨੀ ਥੱਲੇ।
ਹਾਂ, ਤੇਈ ਕਿਲੋ ਸੱਤ ਸੌ ਗ੍ਰਾਮ।
ਠੀਕ ਹੈ ਜੀ, ਮੰਨ ਲਓ ਘਰ ਦੀ ਰੱਖੀ ਹੋਈ ਆ?
ਹਾਂਜੀ, ਘਰ ਦੀ ਹੈ।
ਅੱਛਾ, ਇਹ ਵਪਾਰ ਲੈਣੇ ਜ਼ਿਮੀਂਦਾਰ ਵੀਰੋਂ?
ਹਾਂਜੀ ਹਾਂਜੀ।
ਠੀਕ ਹੈ, ਮੇਰੀ ਡਿਮਾਂਡ ਦੱਸੋ।
ਡੇਢ ਲੱਖ ਰੁਪਏ।
ਦੇਣੀ ਕਿੱਥੋਂ ਤੱਕ ਹੈ ਜੀ?
ਚਾਲੀ ਦੇ ਟਿਕਟ ਛੱਡ ਦਾਂਗੇ।
ਚਾਲੀ ਦੇ ਘਰਾਂ ਚ ਫਿਰ ਮਾਨ ਤਾਨ ਕਰੋਗੇ ਚੰਗਾ?
ਹਾਂਜੀ, ਐਂ ਦਾ ਮਾਨ ਤਾਨ ਕਰਾਂਗੇ।
ਚੰਗੋ ਜੀ।
ਤਸੱਲੀ ਨਾਲ ਦੇਵਾਂਗੇ ਚੋ ਕੇ, ਕੋਈ ਚਾਰ ਦਿਨ ਚੋ ਲੈਣ।
ਠੀਕ ਹੈ ਜੀ, ਤਾਂ ਫੋਨ ਨੰਬਰ ਬੋਲ ਦਿਓ ਜੀ ਆਪਣਾ।
ਛਿਆਨਵੇਂ ਨੌ ਸੌ ਬਿਆਲੀ ਅਠੱਤਰ ਦੋ ਸੌ ਪੈਂਤੀ।
ਤਾਂ ਦੋਸਤੋ, ਅੱਗੇ ਫਿਰ ਆਪਾਂ ਤੁਹਾਡੇ ਲਈ ਵੀ ਮੱਝ ਲੈ ਕੇ ਆਏ ਹਾਂ ਡੱਬਵਾਲੀ ਮੰਡੀ ਤੋਂ, ਤਾਂ ਜਾਣਕਾਰੀ ਲੈਣੀ ਹੈ ਮਾਲਕ ਨਾਲ। ਆਪਣਾ ਨਾਮ, ਪਿੰਡ ਦਾ ਨਾਮ ਪਹਿਲਾਂ।
ਮੇਰਾ ਨਾਮ ਸ਼ੁਭ ਨਾਮ ਹਰਵਿੰਦਰ ਸਿੰਘ, ਪਿੰਡ ਕੋਟ ਸਰਖਾ, ਜ਼ਿਲ੍ਹਾ ਮੋਗਾ।
ਜੀ? ਤੇ ਉਹ ਮੱਝ ਬਾਰੇ ਡਿਟੇਲ, ਕਿੰਨਵੇਂ ਸੂਏ ਹੈ, ਪਿੱਛੇ ਕੀ ਬੱਚਾ ਹੈ?
ਦੂਜਾ ਸੂਆ ਸੂਈ ਹੈ ਜੀ, ਪਿੱਛੇ ਬੱਚ- ਅਹ ਕੱਟਾ ਜੀ।
ਅੱਛਾ ਜੀ।
ਹਾਂਜੀ।
ਪਿੱਛੇ ਕੱਟਾ ਹੈ?
ਹਾਂਜੀ।
ਲਓ ਜੀ, ਕਰੋ ਚੈੱਕ ਮਿੱਤਰੋ, ਪਿੱਛੇ ਕੱਟਾ ਹੈ ਤੇ ਬਈ ਤੀਜਾ ਸੂਆ ਹੈ। ਹੁਣ ਮਾਲਕ ਇਸ ਟਾਈਮ ਦੁੱਧ ਕੱਢੀ ਜਾਂਦੇ ਆ, ਤਾਂ ਬਈ ਆਪਾਂ ਸਾਰੀ ਡਿਟੇਲ ਲੈਣੀ ਆ। ਲਓ ਜੀ, ਥਣਾਂ ਦਾ ਆਕਾਰ ਵੇਖੋ, ਬਹੁਤ ਬਈ ਸ਼ਾਨਦਾਰ ਮੱਝ ਆ। ਬੈਕ ਸਾਈਡ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ। ਕਿੰਨਾ ਦੁੱਧ?
ਦੁੱਧ ਦੇ ਹਲੇ ਬਾਰਾਂ ਕਿਲੋ ਹੋਈ ਹੈ ਇਸ ਟਾਈਮ।
ਸੂਏ ਕਿੰਨਵੇਂ ਆ ਇਹ?
ਸੂਏ ਦੂਜੇ ਜੀ।
ਦੂਜੇ। ਫੋਨ ਨੰਬਰ ਬੋਲ ਦਿਓ ਆਪਣਾ।
ਸਤਾਸੀ ਦੋ ਸੌ ਪੰਜਾਹ ਬਿਆਸੀ ਦੋ ਸੌ ਉਣੱਤਰ।
ਮਾੜੀ
ਡਿਮਾਂਡ ਮੁੱਲ ਪਚਾਸੀ ਹਜ਼ਾਰ ਰੁਪਏ ਜੀ, ਹਾਂ ਨਾ ਪਚੱਤਰ ਹਜ਼ਾਰ ਰੁਪਏ।
ਹਾਂ ਨਾ ਪਚੱਤਰ ਹਜ਼ਾਰ ਦੀ ਹੈ। ਲਓ ਜੀ ਮਿੱਤਰੋ, ਡੱਬਵਾਲੀ ਮੰਡੀ ਤੇ ਤੁਹਾਨੂੰ ਬਈ ਜੀ ਪਚੱਤਰ ਹਜ਼ਾਰ ਦੀ ਹਾਂ ਨਾ ਕਰੀ ਜਾਂਦੇ ਵੀਰ, ਜਿਹੜੀ ਮੱਝ ਚੋਈ ਜਾਂਦੇ ਤੁਹਾਡੇ ਸਾਹਮਣੇ, ਤਾਂ ਗੱਲਬਾਤ ਕਰ ਸਕਦੇ ਹੋ। ਫੋਨ ਨੰਬਰ ਵੀਡੀਓ ਦੇ ਵਿੱਚ ਦਿੱਤਾ ਆ। ਤੋਂ ਜਿਹੜੀ ਤੁਸੀਂ ਸਕਰੀਨ ਤੇ ਚੱਲਦੀ ਬਹੁਤ ਹੀ ਸ਼ਾਨਦਾਰ ਮੱਝ ਦੇਖੀ ਜਾਂਦੇ ਹੋ ਆਪਾਂ। ਆਪਣਾ ਨਾਮ, ਪਿੰਡ ਦਾ ਨਾਮ ਜੀ?
ਆਪਣਾ ਨਾਮ ਜੀ ਗੁਰਮੀਤ ਸਿੰਘ।
ਹਾਂਜੀ।
ਤੇ ਹੁਣ ਤੋਂ ਊਂ ਤਾਂ ਨਾਮ ਕੱਚਾ ਜੀਤ ਸਿੰਘ ਵਪਾਰੀ ਹੈ।
ਠੀਕ ਹੈ ਜੀ।
ਪਿੰਡ ਤਿਉਣਾ ਜੀ। ਬਠਿੰਡਾ।
ਪਿੰਡ ਤਿਉਣਾ।
ਹਾਂ, ਬਠਿੰਡਾ ਜ਼ਿਲ੍ਹਾ।
ਦਿਓ ਜੀ ਡਿਟੇਲ ਇਸ ਮੱਝ ਬਾਰੇ।
ਤੀਜੇ ਸੂਏ ਹੈ ਜੀ।
ਹਾਂਜੀ।
ਦੁੱਧ ਇਸ ਟਾਈਮ ਇਹਦਾ ਚੌਦਾਂ ਪੰਦਰਾਂ ਕਿਲੋ ਤਿਆਰ ਹੈ ਜੀ, ਪੰਜਵਾਂ ਦਿਨ ਸੂਈ।
ਪੰਜਵਾਂ ਦਿਨ ਹੋ ਗਿਆ।
ਹਾਂਜੀ, ਹਾਂ।
ਪਿੱਛੇ ਕੀ ਬੱਚਾ ਜੀ?
ਪਿੱਛੇ ਕੱਟੀ ਹੈ ਜੀ।
ਪਿੱਛੇ ਕੱਟੀ।
ਹਾਂ ਜੀ, ਅਠਾਰਾਂ ਲੀਟਰ ਦੀ ਗਾਰੰਟੀ।
ਅਠਾਰਾਂ ਲੀਟਰ ਦੀ?
ਹਾਂ, ਦਸ ਦਿਨਾਂ ਤੋਂ ਅਠਾਰਾਂ ਦੀ।
ਦਸ ਦਿਨਾਂ ਤੋਂ? ਅੱਜ ਤੋਂ ਦਸ ਦਿਨ ਬਾਅਦ?
ਹਾਂਜੀ, ਹਾਂ। ਹਾਂਜੀ ਹਾਂ, ਦਸ।
ਪੰਜਵਾਂ ਦਿਨ ਸੂਈ ਨੂੰ ਆ, ਦਸ
ਹਾਂ, ਦਸ ਦਿਨਾਂ, ਹਫਤਾ ਤੋਂ ਬਸ ਤਿਆਰ ਆ ਅਠਾਰਾਂ ਲੀਟਰ।
ਠੀਕ ਹੈ ਜੀ, ਤਾਂ ਕਿਸਾਨ ਭਰਾ ਘਰੇ ਪਹੁੰਚ ਕੇ ਡੱਬੇ ਮਾਰ ਕੇ ਲਿਜਾ ਸਕਦੇ?
ਲਿਜਾ ਸਕਦੇ ਜੀ।
ਸੀਲ ਦਾ ਜੀ ਕਿੰਨਾ?
ਸੀਲ ਇੱਕ ਪੰਦਰਾਂ ਜੀ।
ਇੱਕ ਨੰਬਰ ਹੈ।
ਹਾਂਜੀ।
ਤਾਂ ਹੁਣ ਜੀ ਇਹਦਾ ਰੇਟ ਬਾਰੇ ਦਿਓ ਜਾਣਕਾਰੀ।
ਰੇਟ ਇਹਦਾ ਇੱਕ ਪੰਦਰਾਂ ਜੀ।
ਇੱਕ ਪੰਦਰਾਂ।
ਹਾਂਜੀ।
ਤਾਂ ਲਾਸਟ ਹੀ?
ਲਾਸਟ ਲੱਖ ਦੀ।
ਲਾਸਟ।
ਹਾਂਜੀ।
ਮਾਨ ਤਾਨ ਵੀ ਹੋਊਗਾ?
ਉਹ ਹੋ ਜੂ ਆਇਆਂ ਦਾ।
ਹੋ ਜੂਗਾ ਮੌਕੇ ਦਾ।
ਹਾਂਜੀ ਹਾਂ।
ਫੋਨ ਨੰਬਰ ਬੋਲ ਦਿਓ ਆਪਣਾ ਜੀ।
ਪਚਾਨਵੇਂ ਨੌ ਸੌ ਛੱਬੀ ਸਤਾਨਵੇਂ ਅੱਠ ਸੌ ਚੌਂਹਠ।
ਪਚਾਨਵੇਂ ਨੌ ਸੌ ਛੱਬੀ।
ਹਾਂ, ਸਤਾਨਵੇਂ ਅੱਠ ਸੌ ਚੌਂਹਠ।
ਠੀਕ ਹੈ ਜੀ। ਆਪਣਾ ਹੀ ਨਾਮ, ਪਿੰਡ ਦਾ ਨਾਮ?
ਵਿਕਰਮ ਸਿੰਘ ਜੀ, ਪਿੰਡ ਛਿੰਬੇ ਵਾਲਾ ਜੀ, ਫਿਰੋਜ਼ਪੁਰ ਜ਼ਿਲ੍ਹਾ ਜੀ।
ਠੀਕ ਹੈ ਜੀ। ਮੱਝ ਬਾਰੇ ਦਿਓ ਡਿਟੇਲ।
ਪਹਿਲਾ ਸੂਆ, ਪਹਿਲਾ ਸੂਆ।
ਦੁੱਧ ਦੀ ਬਾਰੇ?
ਦੁੱਧ ਪਾ ਜੂ ਤੇਰਾਂ ਚੌਦਾਂ ਕਿਲੋ ਜੀ।
ਤੇਰਾਂ ਚੌਦਾਂ ਕਿਲੋ।
ਹਾਂਜੀ।
ਘਰ ਦਾ ਪਸ਼ੂ ਹੈ ਜਾਂ ਵਪਾਰੀ ਲੈਣਾ ਹੈ?
ਨਹੀਂ ਨਹੀਂ, ਵਪਾਰ ਜੀ।
ਵਪਾਰ ਲੈਣਾ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਰੇਟ?
ਮੁੱਲ ਤਾਂ ਲੱਖ ਕਰਦੇ ਜੀ, ਦੇ ਦਾਂਗੇ ਅੱਸੀ ਹਜ਼ਾਰ ਦੀ।
ਦੇ ਦਿਓਗੇ ਅੱਸੀ ਹਜ਼ਾਰ ਦੀ।
ਹਾਂਜੀ ਹਾਂਜੀ।
ਪਹਿਲਾ ਸੂਆ ਝੋਟੀ ਹੈ।
ਪਹਿਲਾ ਸੂਆ ਜੀ।
ਲਓ ਕਿਸਾਨ ਭਰਾਵੋ, ਸਕਰੀਨ ਦੇ ਤੁਸੀਂ ਜਿਵੇਂ ਚੱਲਦੀ ਦੇਖੀ ਜਾਂਦੇ ਹੋ ਬਈ, ਬਹੁਤ ਵਧੀਆ ਬਣਾਵਟ ਹੈ। ਤਾਂ ਫੋਨ ਨੰਬਰ ਬੋਲ ਦਿਓ ਜੀ ਆਪਣਾ ਵੀਰੇ।
ਅਠਾਨਵੇਂ ਸੱਤ ਸੌ ਤਿਰਾਸੀ ਇਕਵੰਜਾ ਜ਼ੀਰੋ ਇਕਵੰਜਾ।
ਠੀਕ ਹੈ ਜੀ। ਫੋਨ ਨੰਬਰ ਤੇ ਜਾ ਕੇ ਬਾਈ ਜੀ ਸਿੱਧੀ ਡਾਇਰੈਕਟ ਤੁਸੀਂ ਮਾਲਕ ਨਾਲ ਮੱਝ ਦੇ ਗੱਲਬਾਤ ਕਰ ਸਕਦੇ ਹੋ। ਆਪਣਾ ਨਾਮ?
ਰਮਨ।
ਖਾਸ ਲੋਕਲ ਬਠਿੰਡੇ ਤੋਂ ਆ। ਦੇ ਡਿਟੇਲ ਬਈ ਆਪਣੇ ਪਸ਼ੂ ਬਾਰੇ।
ਇਹ ਦੂਜਾ ਸੂਆ ਹੈ।
ਦੂਜੇ ਸੂਏ ਆ। ਠੀਕ ਆ। ਤਾਂ ਕੀ ਹੈ ਪਿੱਛੇ ਬੱਚਾ?
ਬੱਚਾ ਕੱਟੀ।
ਕੱਟੀ। ਲਓ ਜੀ ਦੋਸਤੋ, ਵੇਖੋ ਤੁਸੀਂ ਬਈ ਹਾਈਟ ਵਗੈਰਾ ਦੇਖੋ, ਪਿੱਛੇ ਵੀ ਮਿੱਤਰੋ ਕੱਟੀ ਆ। ਤਾਂ ਦੁੱਧ ਦਾ ਹੁਣ ਕੀ?
ਦੁੱਧ ਸੋਲਾਂ ਲੀਟਰ ਪਾ।
ਸੋਲਾਂ ਲੀਟਰ। ਡੱਬੇ ਮਾਰ ਕੇ ਲੈ ਜਾਣਾ। ਸੀਲ ਕਿਵੇਂ ਆ?
ਸੀਲ ਪੂਰੀ ਫੁੱਲ ਆ ਦੇ।
ਪੂਰੀ ਫੁੱਲ ਸੀਲ ਆ। ਰੇਟ ਬਈ?
ਰੇਟ ਇਹਦਾ ਡੇਢ ਲੱਖ।
ਡੂਢ ਲੱਖ। ਦੇਣੀ ਕਿੱਥੋਂ ਤੱਕ ਆ?
ਇੱਕ ਪੱਚੀ ਦੀ।
ਇੱਕ ਬੱਚੀ ਮਾਨ ਤਾਨ ਵੀ ਹੋ ਜੂ?
ਬਸ ਇੰਨਾ ਕੀ ਮਾੜਾ ਮੋਟਾ ਹੀ ਹੋ।
ਮਾੜਾ ਮੋਟਾ ਹੋਊਗਾ।
ਵਾਲਾ ਨਹੀਂ।
ਹੂੰ ਹੂੰ। ਲਓ ਜੀ ਦੋਸਤੋ, ਫੋਨ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਅੱਠ ਸੌ ਛਿਆਸੀ ਉਣਹੱਤਰ ਜ਼ੀਰੋ ਛਿਆਸੀ।
ਤੁਸੀਂ ਸਕਰੀਨ ਤੇ ਜਿਹੜੀ ਮੱਝ ਚੱਲਦੀ ਦੇਖੀ ਜਾਂਦੇ ਹੋ ਬਈ, ਇਹਦੇ ਇਹਦੇ ਬਾਰੇ ਆਪਾਂ ਤੁਹਾਨੂੰ ਪੂਰੀ ਡਿਟੇਲ ਲੈ ਕੇ ਦਿੰਨੇ ਆ। ਆਪਣਾ ਨਾਮ, ਪਿੰਡ ਦਾ ਨਾਮ ਜੀ?
ਆਪਣਾ ਨਾਮ ਬੂਟਾ ਸਿੰਘ ਜੀ, ਬੁਰਜ ਮਹਿਮਾ।
ਪਿੰਡ ਜੀ? ਦਿਓ ਜੀ ਡਿਟੇਲ ਮੱਝ ਬਾਰੇ।
ਮੈਂ ਬਹੁਤ ਅੱਛੀ ਹੈ ਇਹ, ਚੌਦਾਂ ਚੌਦਾਂ ਡੱਬੇ ਦੁੱਧ ਦੇ ਆ।
ਅੱਛਾ ਜੀ। ਚੌਦਾਂ ਡੱਬੇ ਦੁੱਧ ਦੇ ਆ।
ਹਾਂ।
ਅੱਛਾ ਜੀ। ਕਿਸਾਨ ਭਰਾ ਘਰੇ ਆ ਕੇ ਚੋ ਕੇ ਲੈ ਜਾਣ?
ਹਾਂ, ਲੈ ਜਾਣਾ, ਜ਼ਿੰਮੇਵਾਰੀ ਹੈ।
ਜ਼ਿੰਮੇਵਾਰੀ ਹੈ ਤੁਹਾਡੀ ਹੈ। ਠੀਕ ਹੈ ਜੀ। ਸੀਲ ਦੀ ਹੁਣ ਗੱਲ ਕਰੀਏ ਬਈ।
ਸੀਲ ਬਹੁਤ ਆ ਜੀ, ਭਾਵੇਂ ਬੱਚਾ ਵੀ ਨਾ ਛੱਡੋ ਤਾਂ ਵੀ ਬਹਿ ਜਾਓ ਹੇਠਾਂ।
ਠੀਕ ਹੈ ਜੀ। ਕਿੰਨਵੇਂ ਸੂਏ ਆ ਜੀ?
ਇਹ ਚੌਥਾ ਸੂਆ।
ਚੌਥਾ ਸੂਆ।
ਹਾਂ।
ਠੀਕ ਹੈ ਜੀ। ਦੁੱਧ ਜੀ ਥੱਲੇ?
ਦੁੱਧ ਹੋਣਾ ਹੈਗਾ ਬਾਰਾਂ ਕਿਲੋ।
ਬਾਰਾਂ ਕਿਲੋ।
ਤਿਆਰ ਆ।
ਹੁਣ ਇਹ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ ਪੰਦਰਾਂ ਦਿਨ ਹੋ ਗਏ।
ਫੋਨ ਨੰਬਰ ਬੋਲ ਦਿਓ ਆਪਣਾ।
ਛਿਆਨਵੇਂ ਚਾਰ ਸੌ ਚੌਂਹਠ ਪੰਜਾਹ ਚਾਰ ਸੌ ਦੋ।
ਲਓ ਜੀ ਕਿਸਾਨ ਭਰਾਵੋ, ਸਕਰੀਨ ਤੇ ਜਿਹੜੀ ਤੁਸੀਂ ਮੱਝ ਚੱਲਦੀ ਦੇਖੀ ਜਾਂਦੇ ਹੋ, ਇਸ ਬਾਰੇ ਬਾਈ ਜੀ ਲੈਣ ਦੇ ਚਾਹਵਾਨ ਹੋ ਤਾਂ ਤੁਸੀਂ ਬਾਈ ਮੱਝ ਖਰੀਦ ਸਕਦੇ ਹੋ। ਰੇਟ ਦੱਸੋ ਜੀ।
ਰੇਟ ਇਹਦਾ ਨੱਬੇ ਹਜ਼ਾਰ ਆ ਜੀ।
ਨੱਬੇ ਹਜ਼ਾਰ ਰੁਪਇਆ।
ਹਾਂਜੀ।
ਦੇਣ ਲੈਣ ਜੀ?
ਦੇ ਲੈਣ ਪਚਾਸੀ ਹਜ਼ਾਰ ਜੀ।
ਕਿਸਾਨ ਦੋਸਤੋ, ਕਰ ਲਓ ਵੀ ਗੱਲਬਾਤ। ਜੇ ਮਿੱਤਰੋ ਵੀਡੀਓ ਨੂੰ ਲਾਸਟ ਤੱਕ ਦੇਖਿਆ, ਜੇਕਰ ਤੁਸੀਂ ਫੇਸਬੁੱਕ Page ਤੇ ਵੀਡੀਓ ਦੇਖੀ ਤਾਂ ਮਿੱਤਰੋ ਪੇਜ ਨੂੰ ਫੋਲੋ, ਜੇਕਰ YouTube channel ਤੇ ਵੇਖੀ ਤਾਂ ਮਿੱਤਰੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।